ਕੇਂਦਰ ਵਾਸਤੇ 200, 500, 1000 ਕਰੋੜ ਕਿੱਡੀ ਕੁ ਵੱਡੀ ਚੀਜ਼ ਹੈ ਯਾਰ। ਸਾਨੂੰ ਤਿਲ ਫੁੱਲ ਇਕੱਠਾ ਹੀ ਨਾ ਕਰਨਾ ਪਵੇ, ਸਾਨੂੰ ਸਾਡੇ ਉੱਤੇ ਸਿਆਸੀ ਰੋਟੀਆਂ ਸੇਕਣ ਦੀ ਲੋੜ ਨਾ ਪਵੇ। ਸਾਡਾ ਸੀਨਾ ਵਰਤਿਆ ਨਾ, ਸਾਡਾ ਮੋਢਾ ਵਰਤਿਆ, ਸਾਨੂੰ ਕੋਈ ਦੁੱਖ ਨਹੀਂਗਾ ਦੇਸ਼ ਲਈ, ਪਰ ਕਮ ਸੇ ਕਮ ਇਹਨਾਂ ਦੀ ਭਰਪਾਈ ਵੀ ਕਰ ਦਿਓ ਯਾਰ, ਇਹਨਾਂ ਦਾ ਮੁਆਵਜ਼ਾ ਵੀ ਜਾਰੀ ਕਰ ਦਿਓ, ਇਹਨਾਂ ਨੂੰ ਮਤਲਬ ਦੁਬਾਰਾ ਉਸ ਕਗਾਰ ਦੇ ਉੱਤੇ ਲਿਆ ਦਿਓ ਵੀ ਜਿਤਨਾ ਤੁਸੀਂ ਆਪਣੇ ਘਰ 'ਚ ਬੈਠੇ ਸੀ, ਤੁਹਾਨੂੰ ਦੁਬਾਰਾ ਬਿਠਾ ਦਾਂਗੇ। ਅੱਜ ਮੇਰੇ ਖਿਆਲ ਜਾਖੜ ਸਾਹਿਬ ਨੇ ਆਉਣਾ, ਤੁਸੀਂ ਆਉਣਾ, ਕੋਈ ਨਾ ਕੋਈ ਐਲਾਨ ਕਰਕੇ ਜਾਓ ਨਾ ਵੀ ਤੁਸੀਂ ਤੇ ਜ਼ਿੰਮੇਵਾਰੀ ਤੈਅ ਕਰੋ ਨਾ ਯਾਰ। ਜਿਨ੍ਹਾਂ ਲੋਕਾਂ ਨੂੰ ਪਤਾ ਸੀਗਾ ਵੀ ਬਰਸਾਤ ਆਉਣੀ ਹੈ, ਕਿਹੜਾ ਮਤਲਬ ਪੁਰਾਣਾ ਯੁੱਗ ਹੈ ਕਿ 100 150 ਸਾਲ ਪੁਰਾਣਾ, ਤੁਹਾਨੂੰ ਹਫਤਾ ਹਫਤਾ ਪਹਿਲਾਂ ਮੀਂਹ ਦਾ ਪਤਾ ਲੱਗ ਜਾਂਦਾ ਕਦੋਂ ਆਉਣਾ ਤੇ ਕਿੰਨਾ ਪਾਣੀ ਆਉਣਾ, ਤੇ ਇਹ ਪਾਣੀ ਉੱਤਰ ਜੂਗਾ 4-5 ਦਿਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਆਪਣੀਆਂ ਜ਼ਮੀਨਾਂ ਕਿਵੇਂ ਠੀਕ ਕਰਨੀਆਂ? 3-3, 4-4 ਸਾਲ ਉਹਦੇ ਉੱਤੇ ਫਸਲ ਨਹੀਂ ਹੋਣੀ, ਜਿਨ੍ਹਾਂ ਦੇ ਡੰਗਰ ਮਰ ਗਏ ਉਹਨਾਂ ਕੋਲ ਪੈਸੇ ਨਹੀਂ ਹੋਣੇ, ਲੋਕਾਂ ਨੇ ਫਿਰ ਖੁਦਕੁਸ਼ੀਆਂ ਦੀ ਕਗਾਰ ਦੇ ਉੱਤੇ ਆਉਣਾ। ਅਸੀਂ ਵੀ ਓਡੇ ਹੀ ਦੇਸ਼ ਭਗਤ ਹਾਂ, ਤੁਸੀਂ ਸਾਡੀ ਜਾਨ ਵੀ ਉੱਥੇ ਵਰਵਾ ਦਿਓ, ਸਾਨੂੰ ਕੋਈ ਫਰਕ ਨਹੀਂਗਾ, ਪਰ ਕਮ ਸੇ ਕਮ ਜੇ ਸਾਨੂੰ ਵਰਤਦੇ ਹੋ ਤੇ ਸਾਡੀ ਭਰਪਾਈ ਵੀ ਤੇ ਕਰੋ ਯਾਰ। 35 ਲੱਖ ਜੇ ਇੱਕ ਪਾਰਟੀ ਕੋਲ ਮੈਂਬਰ ਹੈਗਾ ਤੇ 100 ਰੁਪਈਆ ਕਿਸੇ ਵਾਸਤੇ ਵੀ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈਗੀ। ਮੇਰਾ ਖਿਆਲ ਹੈ ਵੀ ਕੋਈ ਰਿਕਸ਼ਾ ਵਾਹੁਣ ਵਾਲਾ ਵੀ ਜਿਹਨੂੰ ਪਤਾ ਲੱਗੇ ਨਾ ਵੀ ਮੇਰਾ ਸਮਾਜ ਜਿਹੜਾ ਡੁੱਬ ਰਿਹਾ, ਮਰ ਰਿਹਾ, ਤੇ 100 ਰੁਪਈਆ ਉਹ ਵੀ ਦੇ ਦੂਗਾ। ਜੇ 100-100 ਰੁਪਈਆ ਵੀ ਇਕੱਠਾ ਕਰੋ ਨਾ ਤੇ ਇੱਕ ਪਾਰਟੀ 35 ਕਰੋੜ ਰੁਪਈਆ ਇਕੱਠਾ ਕਰ ਸਕਦੀ, ਤੇ ਪੰਜ ਪਾਰਟੀਆਂ ਕਿੰਨਾ ਕਰ ਸਕਦੀਆਂ? 200 ਕਰੋੜ ਰੁਪਈਆ ਦਿਓ ਨਾ ਯਾਰ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ, Rozana Spokesman ਉੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਅਜਨਾਲਾ ਤੋਂ ਮਹਿਜ਼ 1.5 ਕਿਲੋਮੀਟਰ ਦੂਰ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ, ਜਿੱਥੇ ਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਬਣੇ ਹੋਏ ਨੇ। ਵੱਡੀ ਗਿਣਤੀ ਵਿੱਚ ਪਿੰਡ ਜਿਹੜੇ ਨੇ ਹੜ੍ਹਾਂ ਦੇ ਪਾਣੀ ਦੇ ਵਿੱਚ ਇਸ ਵਕਤ ਡੁੱਬ ਚੁੱਕੇ ਨੇ। ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਜਿਹੜੇ ਨੇ ਸਮਾਜ ਸੇਵਕ Mandeep Singh Manna ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਕਿਸ ਤਰ੍ਹਾਂ ਦੇ ਨਾਲ ਪੂਰਾ ਨੈਸ਼ਨਲ ਹਾਈਵੇ ਜਿਹੜਾ ਉਹ ਇਸ ਵਕਤ ਪਾਣੀ ਦੇ ਵਿੱਚ ਡੁੱਬ ਚੁੱਕਿਆ। ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਲੋਕਾਂ ਦੀ ਇੱਕੋ ਹੀ ਸ਼ਿਕਾਇਤ ਹੈ ਕਿ ਪ੍ਰਸ਼ਾਸਨਿਕ ਕੋਈ ਵੀ ਅਧਿਕਾਰੀ ਜਿਹੜਾ ਅਜੇ ਉਹਨਾਂ ਦੀ ਸਾਰ ਲੈਣ ਲਈ ਇੱਥੇ ਨਹੀਂ ਪਹੁੰਚਿਆ। ਮਨਦੀਪ ਮੰਨਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰ ਰਹੇ ਨੇ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇਸ ਵਕਤ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਇਸ ਵਕਤ ਬਣੇ ਹੋਏ ਨੇ। ਪੂਰਾ ਨੈਸ਼ਨਲ ਹਾਈਵੇ ਜਿਹੜਾ ਉਹ ਇਸ ਵਕਤ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਡੁੱਬਿਆ ਹੋਇਆ ਔਰ ਸਿਰਫ ਕਾਰ ਸੇਵਾ ਵਾਲੇ ਬਾਬਿਆਂ ਦੇ ਸਹਾਰੇ ਹੀ ਜਿਹੜਾ ਇਹ ਚੱਲਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ ਕਿ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਇੱਥੇ ਬਦ ਤੋਂ ਬਦਤਰ ਇਸ ਵਕਤ ਬਣੇ ਹੋਏ ਨੇ ਔਰ ਕਿਸੇ ਤਰ੍ਹਾਂ ਦੇ ਨਾਲ ਜਿਹੜੀ ਹੈ ਕੋਈ ਪ੍ਰਸ਼ਾਸਨਿਕ ਮਦਦ ਜਿਹੜੀ ਹੈ ਇੱਥੋਂ ਤੱਕ ਨਹੀਂ ਪਹੁੰਚੀ। ਗੁਰਜੀਤ ਔਜਲਾ ਕੁਝ ਸਮਾਂ ਪਹਿਲਾਂ ਜ਼ਰੂਰ ਪਹੁੰਚੇ ਸਨ, ਉਹਨਾਂ ਨੇ ਇਹ ਸ਼ਿਕਾਇਤ ਜ਼ਰੂਰ ਕੀਤੀ ਸੀ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਲੋਕਾਂ ਦੀ ਮਦਦ ਜਿਹੜੀ ਹੈ ਇੱਥੇ ਵੱਧ ਤੋਂ ਵੱਧ ਜਿਹੜੀ ਕਰੇ, ਤਾਂ ਜੋ ਲੋਕ ਜਿਹੜੇ ਨੇ ਉਹ ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਹੈ ਉਹ ਪਹੁੰਚਾਈ ਜਾ ਸਕੇ, ਕਿਉਂਕਿ ਕੁਝ ਲੋਕ ਜਿਹੜੇ ਆਪਣੇ ਡੇਰਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜੇ ਆ ਉਹ ਅਜੇ ਫਸੇ ਹੋਏ ਨੇ ਔਰ ਉਹਨਾਂ ਤੱਕ ਮਦਦ ਜਿਹੜੀ ਆ ਉਹ ਨਹੀਂ ਪਹੁੰਚੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਥੋੜੀ ਨਾਰਾਜ਼ਗੀ ਜਿਹੜੀ ਆ ਉਹ ਜ਼ਰੂਰ ਹੈ। ਮਨਦੀਪ ਮੰਨਾ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਮੰਨਾ ਜੀ, ਹਾਲਾਤ ਜਿਹੜੇ ਆ ਤੁਸੀਂ ਆਪਣੇ ਅੱਖਾਂ ਨਾਲ ਦੇਖ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ, ਲੋਕਾਂ ਦੀ ਸ਼ਿਕਾਇਤ ਹੈਗੀ।
ਦੇਖੋ, ਦੁੱਖ ਤੇ ਦੇਖ ਕੇ ਹੀ ਮਤਲਬ ਨਜ਼ਰ ਹੀ ਆਉਂਦਾ ਕਿ ਜੋ ਲੋਕਾਂ ਦੇ ਉੱਤੇ ਬੀਤ ਰਹੀ ਹੈ। ਕਿਹਦਾ ਦਿਲ ਕਰਦਾ ਵੀ ਸੜਕਾਂ ਦੇ ਉੱਤੇ ਖਲੋਂਦੇ ਫਿਰਨ, ਕਿਹਦਾ ਜੀ ਕਰਦਾ ਵੀ ਆਪਦਾ ਬਾਲ ਬੱਚਾ ਲੈ ਕੇ ਕਿਸੇ ਦੇ ਰਿਸ਼ਤੇਦਾਰਾਂ ਵੱਲ ਜਾਣ। ਲੋਕ ਉੱਜੜ ਰਹੇ ਨੇ। ਅਸੀਂ ਸੁਣਦੇ ਹੁੰਦੇ ਸੀਗੇ ਵੀ ਜਦੋਂ ਪਾਕਿਸਤਾਨ ਬਣਿਆ ਸੀਗਾ, ਵੰਡ ਹੋਈ ਸੀ ਤੇ ਲੋਕ ਬਹੁਤ ਬੁਰੀ ਤਰ੍ਹਾਂ ਦੇ ਨਾਲ ਉੱਜੜੇ ਸੀਗੇ ਤੇ ਅੱਜ ਤੱਕ ਜਿਹੜੇ ਲੋਕ ਉਧਰ ਕੋਈ ਸੈੱਟ ਸੀਗੇ, ਉਹਨਾਂ ਦਾ ਅੱਜ ਤੱਕ ਇੱਧਰ ਲੱਕ ਸਿੱਧਾ ਨਹੀਂ ਹੋਇਆ। ਜਿਹੜੇ ਕੋਈ ਇੱਧਰ ਸਾਹਿਬੇ ਹਸੀਅਤ ਸੀਗੇ ਤੇ ਅੱਜ ਤੱਕ ਉਧਰ ਜਾ ਕੇ ਉਹ ਵਿਚਾਰੇ ਠੀਕ ਤਰ੍ਹਾਂ ਜਿਹੜੇ ਉਹ ਗੁਜ਼ਰ ਬਸਰ ਨਹੀਂ ਕਰ ਸਕੇ। ਪਰ ਦੁੱਖ ਕਿਸ ਚੀਜ਼ ਦਾ ਲੱਗਦਾ ਹੈ ਕਿ ਮਨ ਨੂੰ ਵੀ ਸਾਰੀ ਦੁਨੀਆ, ਸਾਰੀਆਂ ਪਾਰਟੀਆਂ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਚੱਲਣੀਆਂ ਸ਼ੁਰੂ ਹੋ ਗਈਆਂ ਕਿ ਥੱਲੇ ਕਮੈਂਟ ਕੀ ਆਉਂਦੇ ਨੇ, ਥੱਲੇ ਹੋ ਕੀ ਰਿਹਾ, ਉਹਦੇ ਅਨੁਸਾਰ ਫੈਸਲੇ ਲਏ ਜਾਂਦੇ ਨੇ। ਰੀਲਾਂ ਬਣਾ ਕੇ ਅਫਸਰ ਵੀ ਉਸ ਪਾਸੇ ਲੱਗ ਗਏ ਕਿ ਕੋਈ ਪਾਣੀ 'ਚ ਵੜ ਰਿਹਾ, ਕੋਈ ਕੁਛ ਕਰ ਰਿਹਾ। ਤੁਸੀਂ ਤੇ ਜ਼ਿੰਮੇਵਾਰੀ ਤੈਅ ਕਰੋ ਨਾ ਯਾਰ ਕਿ ਜਿਨ੍ਹਾਂ ਲੋਕਾਂ ਨੇ ਉਦੋਂ ਸਫਾਈ ਨਹੀਂ ਕਰਾਈ ਡਰੇਨ ਦੀ, ਜਿਨ੍ਹਾਂ ਲੋਕਾਂ ਨੇ ਬੰਨ੍ਹ ਪੱਕੇ ਨਹੀਂ ਕੀਤੇ, ਜਿਨ੍ਹਾਂ ਲੋਕਾਂ ਨੂੰ ਪਤਾ ਸੀਗਾ ਵੀ ਬਰਸਾਤ ਆਉਣੀ, ਇਹ ਕਿਹੜਾ ਮਤਲਬ ਪੁਰਾਣਾ ਯੁੱਗ ਹੈ ਕਿ 100 150 ਸਾਲ ਪੁਰਾਣਾ, ਤੁਹਾਨੂੰ ਹਫ਼ਤਾ ਹਫ਼ਤਾ ਪਹਿਲਾਂ ਮੀਂਹ ਦਾ ਪਤਾ ਲੱਗ ਜਾਂਦਾ ਕਦੋਂ ਆਉਣਾ ਤੇ ਕਿੰਨਾ ਪਾਣੀ ਆਉਣਾ ਤੇ ਕੁਝ ਹੋਣਾ। ਜਦੋਂ ਤੁਸੀਂ ਤਿਆਰੀ ਨਹੀਂ ਕੀਤੀ ਗਈ ਤੇ ਅੱਜ ਇਹਦੇ ਵਿੱਚ ਪਾਣੀ 'ਚ ਵੜਦੇ ਹੋ, ਰੀਲਾਂ ਬਣਾਉਂਦੇ ਹੋ, ਸਰਕਾਰ ਉਹੋ ਜਿਹੀ ਖੁਸ਼ ਹੋ ਜਾਂਦੀ ਆ ਵੀ ਸਾਡੇ ਅਫਸਰ ਪਾਣੀ 'ਚ ਵੜੇ ਨੇ। ਇਹਦੇ ਨਾਲ ਕੰਮ ਥੋੜੀ ਸਰਨਾ ਯਾਰ। ਦੂਜੀ ਚੀਜ਼, ਇੱਥੇ ਬਹੁਤ ਸਾਰੇ ਲੋਕ ਆ ਰਹੇ ਆ ਦੇਖਣ ਨੂੰ, ਮੈਂ ਵੀ ਆਇਆ ਇਹਦੇ ਵਿੱਚ। ਕੋਈ ਆ ਕੇ ਰੀਲ ਬਣਾਉਂਦਾ, ਕੋਈ ਆ ਕੇ ਲੋਕਾਂ ਦੀ ਤਰਸਯੋਗ ਹਾਲਤ ਦੱਸਦਾ, ਜਿੱਦਾਂ ਨਾ ਵੀ ਕੋਈ ਬੱਚਾ ਰੋਂਦਾ ਵਿਖਾਊਗਾ, ਕੋਈ ਮਤਲਬ ਕਿਸਾਨ ਰੋਂਦਾ ਵਿਖਾਊਗਾ ਕਿ ਮੇਰੀ ਪੈਲੀ ਇਹਦੇ ਵਿੱਚੋਂ ਉੱਜੜ ਗਈ ਆ, ਮੇਰਾ ਸਾਰਾ ਮਤਲਬ ਫਸਲ ਜਿਹੜੀ ਉਹ ਤਬਾਹ ਹੋ ਗਈ ਆ। ਇਹ ਸਾਰੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਔਰ ਸੋਸ਼ਲ ਮੀਡੀਆ ਦੇ ਉੱਤੇ ਵਿਊਜ਼ ਆਉਂਦੇ ਨੇ ਬਸ। ਉਸ ਤੋਂ ਲਹਿਦਾ ਮੈਂ ਕਹਿੰਦਾ ਕਿ ਕੁਝ ਕਰੋ ਤੇ ਸਹੀ ਨਾ ਯਾਰ। ਮੈਂ ਸਾਰੀਆਂ ਪਾਰਟੀਆਂ ਨੂੰ ਅਪੀਲ ਕਰਦਾ ਕਿ ਪੰਜਾਬ ਦੀਆਂ ਮੇਜਰ ਪਾਰਟੀਆਂ ਚਾਰ ਨਹੀਂ, ਹੁਣ ਪੰਜ ਹੋ ਗਈਆਂ: ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ ਤੇ ਪੰਜਵੇਂ ਹੁਣ ਗਿਆਨੀ ਹਰਪ੍ਰੀਤ ਹੋਣਾਂ ਦੀ। ਉਹਨਾਂ ਨੇ ਵੀ ਕਿਹਾ ਵੀ ਸਾਡੀ 12-13 ਲੱਖ ਭਰਤੀ ਹੋਈ ਆ, ਜੈਨੂਅਨ ਹੋਈ ਆ। ਮੈਂ ਸਾਰੀ ਪਾਰਟੀਆਂ ਵਾਲਿਆਂ ਨੂੰ ਅਪੀਲ ਕਰਦਾ, ਕਿਸੇ ਨੂੰ ਪੁੱਛ ਕੇ ਵੇਖੋ ਪ੍ਰਧਾਨ ਨੂੰ, ਚਾਹੇ ਕਿਸੇ ਪਾਰਟੀ ਦਾ ਹੋਵੇ, ਉਹ ਅੱਗੋਂ ਕਹਿੰਦਾ ਪੰਜਾਬ ਦੇ ਵਿੱਚ ਮੇਰੀ ਸਭ ਤੋਂ ਵੱਧ ਜਿਹੜਾ ਉਹ ਮੈਂਬਰ ਆ, 35 ਲੱਖ ਤੋਂ ਥੱਲੇ ਕੋਈ ਨਹੀਂ ਗਿਣਾਉਂਦਾ। ਤੇ 35 ਲੱਖ ਜੇ ਤੁਹਾਡਾ ਮੈਂਬਰ ਹੈਗਾ ਇੱਕ ਇੱਕ ਪਾਰਟੀ ਦਾ, ਕਮ ਸੇ ਕਮ ਤੁਸੀਂ ਆਪਣੀ ਪਾਰਟੀ ਲਈ ਵੀ ਤਾਂ ਫੰਡ ਇਕੱਠਾ ਕਰਦੇ ਹੋ, ਆਪਣੇ ਮੈਂਬਰਸ਼ਿਪ ਫਾਰਮ ਭਰਦੇ ਹੋ ਨਾ। 35 ਲੱਖ ਜੇ ਇੱਕ ਪਾਰਟੀ ਕੋਲ ਮੈਂਬਰ ਹੈਗਾ ਤੇ 100 ਰੁਪਈਆ ਕਿਸੇ ਵਾਸਤੇ ਵੀ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈਗੀ। ਮੇਰਾ ਖਿਆਲ ਹੈ ਵੀ ਕੋਈ ਰਿਕਸ਼ਾ ਵਾਹੁਣ ਵਾਲਾ ਵੀ ਜਿਹਨੂੰ ਪਤਾ ਲੱਗੇ ਨਾ ਵੀ ਮੇਰਾ ਸਮਾਜ ਜਿਹੜਾ ਡੁੱਬ ਰਿਹਾ, ਮਰ ਰਿਹਾ, ਤੇ 100 ਰੁਪਈਆ ਉਹ ਵੀ ਦੇ ਦੂਗਾ। ਜੇ 100-100 ਰੁਪਈਆ ਵੀ ਇਕੱਠਾ ਕਰੋ ਨਾ ਤੇ ਇੱਕ ਪਾਰਟੀ 35 ਕਰੋੜ ਰੁਪਈਆ ਇਕੱਠਾ ਕਰ ਸਕਦੀ ਤੇ ਪੰਜ ਪਾਰਟੀਆਂ ਕਿੰਨਾ ਕਰ ਸਕਦੀਆਂ? 200 ਕਰੋੜ ਰੁਪਈਆ ਦਿਓ ਨਾ ਯਾਰ ਲੋਕਾਂ ਨੂੰ। ਜੇ ਸਰਕਾਰ ਕੁਝ ਕਰਨਾ ਚਾਹੁੰਦੀ ਆ, ਕੱਲਾ ਇਹ ਥੋੜੀ ਆ ਵੀ ਤੁਸੀਂ ਇੱਥੇ ਦੌਰਾ ਕਰੋ। ਲੋਕੀ ਤੇ ਬੰਨ੍ਹ ਹੁਣ ਤੱਕ ਆਪ ਬੰਨ੍ਹ ਰਹੇ ਨੇ। ਉਹ ਸੜਕ ਦੇ ਉੱਤੇ ਤੁਸੀਂ ਵੇਖੋ, ਲੋਕ ਆਪ ਉਹਨੂੰ ਉਹਦੇ ਵਿੱਚ ਬੰਨ੍ਹ ਲਾ ਰਹੇ ਸੀ। ਕੀ ਇਹ ਪ੍ਰਸ਼ਾਸਨ ਦੇ ਕੰਮ ਨਹੀਂ ਗੇ ਯਾਰ? ਇਸ ਤੋਂ ਪਹਿਲਾਂ ਇਹਦੀ ਕੋਈ ਜਾਂਚ ਕਰੂਗਾ ਵੀ ਡਰੇਨਾਂ ਲਈ ਸਫਾਈ ਲਈ ਕਿੰਨੇ ਪੈਸੇ ਆਏ, ਦਰਿਆ ਦੀ ਜਿਹੜੀ ਡੀਸਿਲਟਿੰਗ ਹੋਣੀ ਸੀ ਉਹਦੇ ਲਈ ਕਿੰਨੇ ਪੈਸੇ ਆਏ ਤੇ ਕਿੰਨੇ ਪੈਸੇ ਲੱਗੇ ਤੇ ਕਿੰਨਾ ਦਰਿਆ ਜਿਹੜਾ ਉਹਦੇ ਵਿੱਚੋਂ ਗਾਰ ਕੱਢੀ ਗਈ ਆ? ਉਹਦੇ ਉੱਤੇ ਤੇ ਕਿਸੇ ਨੇ ਕੋਈ ਗੌਰ ਹੀ ਨਹੀਂ ਕਰਨਾ। ਦੂਜੀ ਚੀਜ਼, ਮੇਰੀ ਇੱਕ ਸਰਕਾਰ ਨੂੰ ਬੇਨਤੀ ਹੈ ਕਿ ਪਿੰਡਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈ ਨਾ। ਹੁਣ ਕੀ ਹੈ, ਇੱਥੇ ਮੇਰੇ ਵਰਗਿਆਂ ਨੇ ਆਉਣਾ, ਬਹੁਤ ਸਾਰਿਆਂ ਨੇ ਆਉਣਾ, ਮੈਂ ਵੀ ਵਿੱਚ ਆਪਣੀ ਗਿਣਤੀ ਉਸੇ 'ਚ ਕਰਦਾ ਵੀ ਇਹ ਲੋਕ ਸੜਕਾਂ ਦੇ ਉੱਤੇ ਇਕੱਠੇ ਨੇ, ਇੱਥੇ ਜਾ ਕੇ ਤੇ ਇਹਨਾਂ ਦੇ ਵਿੱਚ ਹਮਦਰਦੀ ਲਓ, ਇਹਨੂੰ ਫੇਸਬੁੱਕ ਦੇ ਉੱਤੇ ਪਾ ਦਿਓ, ਇਹਨੂੰ YouTube ਦੇ ਉੱਤੇ ਪਾ ਦਿਓ। ਇਹ ਸਮਾਂ ਜਿਹੜਾ ਉਹ ਬਹੁਤਾ ਭਿਆਨਕ ਨਹੀਂ ਹੈ।
ਇਹ ਪਾਣੀ ਉਤਰ ਜੂਗਾ 4-5 ਦਿਨ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਆਪਣੀਆਂ ਜ਼ਮੀਨਾਂ ਕਿਵੇਂ ਠੀਕ ਕਰਨੀਆਂ? 3-3, 4-4 ਸਾਲ ਉਹਦੇ ਉੱਤੇ ਫਸਲ ਨਹੀਂ ਹੋਣੀ, ਜਿਨ੍ਹਾਂ ਦੇ ਡੰਗਰ ਮਰ ਗਏ ਉਹਨਾਂ ਕੋਲ ਪੈਸੇ ਨਹੀਂ ਹੋਣੇ, ਲੋਕਾਂ ਨੇ ਫਿਰ ਖੁਦਕੁਸ਼ੀਆਂ ਦੀ ਕਗਾਰ ਦੇ ਉੱਤੇ ਆਉਣਾ। ਉਸ ਤੋਂ ਬਾਅਦ ਇਹਨਾਂ ਦੀ ਸਾਰ ਕੌਣ ਲਊਗਾ? ਮੇਰੀ ਸਰਕਾਰ ਨੂੰ ਇੱਕ ਅਪੀਲ ਹੈ ਵੀ ਦਰਿਆ ਦੇ ਕੰਢੇ ਕੰਢੇ ਨੇ ਨਾ ਸਾਰੇ, ਕਮ ਸੇ ਕਮ ਇਹਨਾਂ ਦੇ ਉੱਤੇ ਰੇਤਾ ਹੀ ਰੁੜ ਕੇ ਆਈ ਹੈ। ਸਰਕਾਰ ਅਗਲੇ 6 ਮਹੀਨੇ, ਸਾਲ, ਜਿੰਨਾ ਚਿਰ ਵੀ ਹੈਗੇ ਆ ਮਾਂ ਦੇ ਪੁੱਤ, ਜਿੰਨਾ ਚਿਰ ਵੀ ਹੈਗੇ ਨੇ, ਉਹ ਇੰਨਾ ਹੀ ਕਰ ਦੇਣ ਵੀ ਇਸ ਇਲਾਕੇ ਚੋਂ ਜਿੰਨੀ ਵੀ ਰੇਤ ਨਿਕਲੂਗੀ, ਇਹਨਾਂ ਲੋਕਾਂ ਦੀ ਜਿਹੜਾ ਖਰਚਾ ਹੋਇਆ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੀਤੀ ਜਾਊਗੀ। ਇੱਥੇ ਤੇ ਰੇਤ ਮੇਰਾ ਖਿਆਲ ਹੈ ਵੀ ਇਹਨਾਂ ਘਰ ਦੇ ਵਿੱਚ ਕੋਈ ਭਾਂਡੇ ਮਾਂਜਣ ਨੂੰ ਵੀ ਖੜਨੀ ਹੋਵੇ ਤੇ ਉਹ ਵੀ ਪਰਚਾ ਦੇ ਦਿੰਦੇ ਨੇ। ਸੋ ਇਹਨਾਂ ਚੀਜ਼ਾਂ ਦੇ ਉੱਤੇ ਇਹਨਾਂ ਦੀ ਭਰਪਾਈ ਕਿਸ ਤਰ੍ਹਾਂ ਕਰਨੀ ਹੈ? ਕੇਵਲ ਰਾਸ਼ਨ ਸੁੱਟ ਦਿਓ, ਆਟਾ ਦੇ ਦਿਓ, ਦਾਲ ਦੇ ਦਿਓ, ਉਹਦੇ ਨਾਲ ਉਹ ਦੇ ਦਾਂਗੇ ਆਪਾਂ, ਟਾਈਮ ਦੇ ਟਾਈਮ ਹੀ ਹੋਊਗਾ ਨਾ ਵੀ ਜਿੰਨੇ ਦਿਨ ਨਹੀਂ ਆਉਂਦਾ, ਲੋਕਾਂ ਦਾ ਪੱਕ ਨਹੀਂ ਰਿਹਾ, ਦੇ ਦਿਓ। ਉਸ ਤੋਂ ਬਾਅਦ ਇਹਨਾਂ ਗੁਜ਼ਾਰਾ ਕਿੱਦਾਂ ਕਰਨਾ? ਸੋ ਮੇਰੇ ਜਿੰਨੇ ਵੀ ਲੋਕ ਇੱਥੇ ਆਉਂਦੇ ਨੇ, ਮੈਂ ਨਹੀਂ ਕਹਿੰਦਾ ਕਿ ਬਹੁਤ ਖਰਚਾ ਕਰੋ, ਹਰ ਬੰਦਾ ਆਪਣੀ ਜੇਬ ਵੇਖ ਕੇ ਡੋਨੇਟ ਕਰਦਾ ਹੈ ਨਾ।
ਮਾਲ ਡੰਗਰ ਲੋਕਾਂ ਦਾ ਰੁੜ ਕੇ ਆ ਰਿਹਾ, ਲੋਕੀ ਜਿਹੜੇ ਡੇਰਿਆਂ ਤੇ ਛੱਤਾਂ ਤੇ ਚੜ੍ਹ ਕੇ ਬੈਠੇ ਆ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਅਜੇ ਤੱਕ ਉਹਨਾਂ ਦੀ ਮਦਦ ਵਾਸਤੇ, ਸਿਰਫ ਕਾਰ ਸੇਵਾ ਵਾਲੇ ਬਾਬੇ ਹੀ ਸੇਵਾ ਦੇ ਵਿੱਚ ਲੱਗੇ।
ਦੇਖੋ, ਸਾਨੂੰ ਨਾ ਮਾਰ ਪਤਾ ਕੀ ਹੈ, ਇਹ ਪਹਿਲੀ ਮਾਰ ਨਹੀਂ ਵੱਜੀ। ਕਾਰ ਸੇਵਾ ਵਾਲੇ ਬਾਬੇ ਲੱਗੇ ਨੇ, ਪੰਜਾਬ ਦੇ ਲੋਕ ਲੱਗੇ ਨੇ, ਨੌਜਵਾਨ ਲੱਗੇ ਨੇ। ਸਰਕਾਰ ਤੇ ਆਉਂਦੀ ਆਪਣੀਆਂ ਫੋਟੋਆਂ ਖਿਚਾਉਂਦੀ ਆ ਵੀ ਅਸੀਂ ਉੱਥੇ ਦੌਰਾ ਕੀਤਾ। ਮੈਨੂੰ ਕੱਲ ਦੁੱਖ ਲੱਗਾ, ਇੱਥੋਂ ਐਮਐਲਏ ਸਾਹਿਬ ਨੇ ਉਹ ਲੱਖ ਰੁਪਈਆ ਦੇ ਰਹੇ ਆ ਵੀ ਮੇਰੀ 1 ਮਹੀਨੇ ਦੀ ਤਨਖਾਹ ਹੈ। ਕੀ ਫਾਇਦਾ ਯਾਰ 1 ਲੱਖ ਰੁਪਈਏ ਨਾਲ ਕੀ ਇਹਨਾਂ ਲੋਕਾਂ ਦਾ ਕੋਈ ਗੁਜ਼ਰ ਬਸਰ ਹੋ ਸਕਦਾ? ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਭਰਾਵਾ ਲੱਖ ਰੁਪਈਆ ਨਾ ਦਿਓ ਤੁਸੀਂ, ਤੁਸੀਂ 1 ਮਹੀਨੇ ਦੀ ਤਨਖਾਹ ਨਾ ਦਿਓ, ਤੁਸੀਂ 4 ਸਾਲ ਦੇ ਵਿੱਚ ਜਿਹੜਾ ਪੈਸਾ ਕਮਾਇਆ ਉਹ 1 ਮਹੀਨੇ ਦਾ ਦੇ ਦਿਓ, ਤੇ ਮੇਰਾ ਖਿਆਲ ਹੈ ਲੋਕ ਹੀ ਸੌਖੇ ਹੋ ਜਾਣਗੇ ਯਾਰ, ਹਨਾ? ਮਤਲਬ ਇਹਦੇ ਉੱਤੇ ਤੇ ਆਪਾਂ ਕੰਮ ਹੀ ਨਹੀਂ। ਮੈਂ ਵੀ ਅੱਜ ਇੱਥੇ ਆਇਆ, ਮੇਰੀ ਇੱਕ ਬੇਨਤੀ ਹੈ ਕਿ ਯਾਰ ਕੁਝ ਨਾ ਕੁਝ ਐਫਰਟ ਕਰੋ, ਤਿਲ ਫੁੱਲ ਪਾਉਣ ਨਾਲ ਵੀ, ਜੇ ਤਿਲ ਤਿਲ ਕਰਕੇ ਵੀ ਪਾਓ ਨਾ ਤੇ ਫਿਰ ਲੋਕਾਂ ਦਾ ਜਿਹੜਾ ਉਹ ਨੁਕਸਾਨ ਉਹ ਭਰਪਾਈ ਹੋ ਸਕਦੀ। ਉਹ ਕਹਿੰਦੇ ਆ ਨਾ ਵੀ ਕਿਤੇ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ 'ਚ ਪਾਣੀ ਭਰਦੀ ਸੀ ਤੇ ਉੱਥੇ ਸੁੱਟ ਆਉਂਦੀ ਸੀ ਤੇ ਉਹਨੂੰ ਕੋਈ ਤਮਾਸ਼ਬੀਨ ਕਹਿੰਦਾ ਵੀ ਤੇਰੀ ਚੁੰਝ ਨਾਲ ਅੱਗ ਬੁਝਣ ਡਈ ਆ। ਉਹ ਕਹਿੰਦੀ ਮੇਰਾ ਨਾਂ ਤੇ ਬੁਝਾਉਣ ਵਾਲਿਆਂ ਚ ਆਊਗਾ ਨਾ, ਤਮਾਸ਼ਬੀਨਾਂ 'ਚ ਨਹੀਂ ਆਊਗਾ ਵੇਖਣ ਵਾਲਾ। ਸੋ ਮੇਰੇ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਜਾ ਰਿਹਾ। ਮੈਂ ਜ਼ਿੰਦਗੀ 'ਚ ਜਿੱਥੇ ਕਿਤੇ ਵੀ ਗਿਆ, ਮੈਂ ਕੇਵਲ ਇਹ ਜੇ ਕਿਤੇ ਜਾਨਾ ਵਾਂ ਤੇ ਕਿਸੇ ਦੀ ਬੱਚੇ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਲੈ ਲੈਨਾ, ਜੋ ਗੁਰੂ ਮਹਾਰਾਜ ਦਿੰਦਾ ਵਾ, ਜੇ ਉਹਦੇ ਵਿੱਚੋਂ ਮੇਰੇ ਕੋਲ ਕੋਈ ਸਰਦਾ ਪੁੱਜਦਾ ਮੈਂ ਜ਼ਰੂਰ ਕਰਦਾ। ਅੱਜ ਅਸੀਂ ਉਹ ਗੁਰਦੁਆਰੇ ਦੇ ਵਿੱਚ ਇੱਕ ਪੱਕਾ ਕੈਂਪ ਲਾਉਣ ਲੱਗੇ ਆ। ਜਿੰਨਾ ਚਿਰ ਇੱਥੇ ਸਾਰਾ ਕੁਝ ਸਹੀ ਨਹੀਂ ਹੁੰਦਾ, ਰੋਡ ਆਵਾਜਾਈ ਜਿੰਨਾ ਚਿਰ ਚੱਲਦੀ ਨਹੀਂ ਗੀ, ਉਹਦੇ ਵਿੱਚ ਪੱਕਾ ਲੰਗਰ ਪੱਕੂਗਾ ਵੀ ਜਿਹੜੇ ਕਈ ਗਰੀਬ ਨੇ, ਜਿਨ੍ਹਾਂ ਕੋਲ ਆਟਾ ਦਾਲ ਵੀ ਨਹੀਂ, ਜਿਨ੍ਹਾਂ ਰੋਜ਼ ਕਮਾ ਕੇ ਖਾਣਾ, ਉਹ ਪੱਕਾ ਜਿਹੜਾ ਖੁੱਲਾ ਲੰਗਰ ਉੱਥੇ ਚੱਲੂਗਾ। ਪਿੰਡ ਦੇ ਨੌਜਵਾਨ ਸਾਡੇ ਨਾਲ 8-10 ਲੱਗ ਜਾਣਗੇ, ਉਹਨਾਂ ਵੱਲੋਂ ਸਾਡੇ ਕੋਲ ਸ਼ਾਮ ਤੱਕ ਡਿਟੇਲ ਆ ਜਾਇਆ ਕਰੂਗੀ ਵੀ ਸਾਨੂੰ ਕਿਸੇ ਦੇ ਘਰ ਤਰਪਾਲ ਚਾਹੀਦੀ ਆ, ਕਿਸੇ ਦੇ ਘਰ ਦਵਾਈ ਚਾਹੀਦੀ ਆ, ਤੇ ਸ਼ਾਮ ਤੱਕ ਅਸੀਂ ਉਹ ਵੀ ਪੁੱਜਦੀ ਕਰਾਂਗੇ। ਮੈਂ ਆਪਣੇ ਵੱਲੋਂ ਜਿਹੜੀ ਸ਼ੁਰੂਆਤ ਹੈ, ਅੱਜ ਰੁਪਈਆ 5 ਲੱਖ ਪਾ ਕੇ ਤੇ ਹੁਣੇ ਅਸੀਂ ਰਾਸ਼ਨ ਤੇ ਰਸਦ ਮੰਗਾਉਣ ਲੱਗੇ ਆ ਔਰ ਲੰਗਰ ਜਿਹੜਾ ਕੋਸ਼ਿਸ਼ ਆ ਵੀ ਉਹ ਰਾਤ ਤੱਕ ਜਿਹੜਾ ਉਹ ਸ਼ੁਰੂ ਹੋ ਜਾਊਗਾ, ਲੋਕਾਂ ਨੂੰ ਵੰਡਣਾ ਜਿਹੜਾ ਉਹ ਸ਼ੁਰੂ ਕਰ ਦਿਆਂਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕਿਤੇ ਤਿਲ ਫੁੱਲ ਹਿੱਸਾ ਵੀ ਪਾਓ ਯਾਰ, ਕੇਵਲ ਇਹਨਾਂ ਲੋਕਾਂ ਦੇ ਉੱਤੇ ਸਿਆਸਤ ਨਾਲ ਵੋਟਾਂ ਤੇ ਅੱਗੇ ਪਾਉਂਦੇ ਨੇ। ਵੋਟ ਜਿਹੜੀ ਆ ਨਾ, ਅਸੀਂ ਜ਼ਿੰਮੇਵਾਰੀ ਉਹਨੂੰ ਸਮਝਦੇ ਹੀ ਨਹੀਂ ਆਪਣੀ। ਵੋਟ ਜਿਹੜੀ ਉਹ ਸਾਡਾ ਭਵਿੱਖ ਹੈ ਸਾਡੇ ਬੱਚਿਆਂ ਦਾ, ਆਹ ਚੀਜ਼ਾਂ ਹੋਣ ਹੀ ਨਾ।
ਜੇ ਸਾਡੇ ਵੋਟਾਂ ਵਾਲੇ ਜ਼ਿੰਮੇਦਾਰ ਹੋ ਜਾਣ ਸਾਰੇ ਕੋਈ, ਤੇ ਇਹ ਪਹਿਲਾਂ ਹੀ ਇਹਦੇ ਜਿਹੜੇ ਨੁਕਸਾਨ ਆ ਉਹ ਭਾਂਪੇ ਜਾ ਸਕਦੇ ਆ। ਪਹਿਲਾਂ ਹੀ ਇਹਦਾ ਜਿਹੜਾ ਨੁਕਸਾਨ ਆ ਉਹਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਸਕਦੀ ਹੈ ਵੀ ਨਾ ਹੋਵੇ। ਸੋ ਅਸੀਂ ਵੋਟ ਪਾਉਣ ਲੱਗੇ ਹਾਂ। ਮੇਰਾ ਕੋਈ ਵੋਟਾਂ ਵਾਲਾ ਕਿਰਦਾਰ ਨਹੀਂ। ਮੈਂ ਸਾਰੀਆਂ ਪਾਰਟੀਆਂ ਨੂੰ ਕਹਿੰਦਾ ਕਿ ਸਾਡੇ ਨਾਲ ਉੱਥੇ ਅਕਾਲੀ ਵੀ ਲੱਗੋ, ਕਾਂਗਰਸੀ ਵੀ ਲੱਗੋ, ਭਾਜਪਾ ਵੀ ਲੱਗੋ, ਝਾੜੂ ਵਾਲੇ ਵੀ ਲੱਗੋ। ਇਹ ਸਾਂਝਾ ਕੰਮ ਆ। ਰਾਜਨੀਤੀ ਇਸ ਤੋਂ ਬਾਅਦ ਹੁੰਦੀ ਰਹੂਗੀ, ਪਰ ਸਰਕਾਰਾਂ ਨੂੰ ਅਹਿਸਾਸ ਤੇ ਹੋਣਾ ਚਾਹੀਦਾ ਵੀ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ ਯਾਰ, ਉਹਨਾਂ ਨੇ ਕਿਸ ਤਰ੍ਹਾਂ ਚੱਲਣਾ। ਔਰ ਦੂਜਾ ਸਭ ਤੋਂ ਵੱਡਾ ਦੁੱਖ ਹੀ, ਮੈਂ ਜੰਗ 'ਚ ਵੀ ਬੜਾ ਬੋਲਿਆ ਸੀਗਾ ਜਦੋਂ ਜੰਗ ਲੱਗੀ ਆ, ਨਾ ਗੁਜਰਾਤ ਦੇ ਵਿੱਚ ਲਾਕਡਾਊਨ ਹੈ, ਨਾ ਕਿਤੇ ਦਿੱਲੀ ਦੇ ਵਿੱਚ ਲਾਕਡਾਊਨ ਹੈ। ਸਾਡੇ ਪੰਜਾਬ ਦਾ ਹਰ ਵੇਲੇ ਮੈਂ ਕਹਿੰਦਾ ਜੇ ਬਾਰਡਰ ਤੇ ਸਾਡੀ ਲੋੜ ਆ, ਸਾਨੂੰ ਕੱਲੇ ਕੱਲੇ ਨੂੰ ਮਰਵਾ ਦਿਓ ਯਾਰ। ਅਸੀਂ ਵੀ ਓਡੇ ਦੇਸ਼ ਭਗਤ ਆ ਜਿੱਡਾ ਤੁਸੀਂ ਸਾਨੂੰ ਸ਼ੱਕ ਨਾਲ ਵੇਂਹਦੇ ਹੋ, ਅਸੀਂ ਵੀ ਓਡੇ ਹੀ ਦੇਸ਼ ਭਗਤ ਆ। ਤੁਸੀਂ ਸਾਡੀ ਜਾਨ ਵੀ ਉੱਥੇ ਮਰਵਾ ਦਿਓ, ਸਾਨੂੰ ਕੋਈ ਫਰਕ ਨਹੀਂਗਾ, ਪਰ ਕਮ ਸੇ ਕਮ ਜੇ ਸਾਨੂੰ ਵਰਤਦੇ ਹੋ ਤੇ ਸਾਡੀ ਭਰਪਾਈ ਵੀ ਤੇ ਕਰੋ ਯਾਰ। ਜੰਗ ਦੇ ਵਿੱਚ ਵੀ ਸਾਰਾ ਪੰਜਾਬ ਜਿਹੜਾ ਉਹ ਬੰਦ ਰੱਖਿਆ ਗਿਆ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ। ਅੱਜ ਤੱਕ ਉੱਥੇ ਖੁਸ਼ਹਾਲੀ ਨਹੀਂ ਆਈ, ਲੋਕਾਂ ਦੇ ਹੋਟਲ ਖਾਲੀ ਨੇ, ਕਾਰੋਬਾਰ ਕਿਸੇ ਦਾ ਚੱਲਦਾ ਨਹੀਂ। ਹੁਣ ਵੀ ਜੇ ਕੋਈ ਮਨਸ਼ਾ, ਜਿਸ ਤਰ੍ਹਾਂ ਪਾਣੀ ਬੰਦ ਕੀਤਾ ਗਿਆ ਸੀਗਾ ਵੀ ਇਹ ਸਿੰਧੂ ਤੋਂ ਪਾਣੀ ਨਹੀਂ ਦੇਣਾ ਪਾਕਿਸਤਾਨ ਨੂੰ, ਕਿਸਾਨ ਦੁਹਾਈ ਦਿੰਦੇ ਰਹੇ ਜਿਹੜੇ ਜਿਹੜੇ ਡੈਮਾਂ ਦੇ ਲਾਗੇ ਸੀਗੇ, ਜਿਹੜੇ ਜਿਹੜੇ ਦਰਿਆਵਾਂ ਦੇ ਲਾਗੇ ਸੀਗੇ, ਵੀ ਰੱਬ ਦਾ ਵਾਸਤਾ, ਪਾਣੀ ਉੱਚਾ ਪੱਧਰ ਹੋ ਰਿਹਾ, ਇਹਨੂੰ ਨਾਲ ਦੇ ਨਾਲ ਇਹਦੀ ਵਹਾਈ ਕਰੋ, ਨਾਲ ਦੇ ਨਾਲ ਇਹਨੂੰ ਜਾਣ ਦਿਓ। ਜੇ ਤੁਸੀਂ ਪਾਕਿਸਤਾਨ ਹੀ ਤਬਾਹ ਕਰਨਾ, ਸਾਡੇ ਨਾਲੋਂ ਵੱਧ ਤਬਾਹੀ ਉੱਥੇ ਹੋਈ ਹੈ ਨਾ। ਮੈਂ ਕਹਿੰਦਾ ਤੁਸੀਂ ਸਾਡਾ ਸੀਨਾ ਵਰਤਿਆ ਨਾ, ਸਾਡਾ ਮੋਢਾ ਵਰਤਿਆ, ਸਾਨੂੰ ਕੋਈ ਦੁੱਖ ਨਹੀਂਗਾ ਦੇਸ਼ ਲਈ, ਪਰ ਕਮ ਸੇ ਕਮ ਇਹਨਾਂ ਦੀ ਭਰਪਾਈ ਵੀ ਕਰ ਦਿਓ ਯਾਰ, ਇਹਨਾਂ ਦਾ ਮੁਆਵਜ਼ਾ ਵੀ ਜਾਰੀ ਕਰ ਦਿਓ, ਇਹਨਾਂ ਨੂੰ ਮਤਲਬ ਦੁਬਾਰਾ ਉਸ ਕਗਾਰ ਦੇ ਉੱਤੇ ਲਿਆ ਦਿਓ ਵੀ ਜਿਤਨਾ ਤੁਸੀਂ ਆਪਣੇ ਘਰ 'ਚ ਬੈਠੇ ਸੀ ਤੁਹਾਨੂੰ ਦੁਬਾਰਾ ਬਿਠਾ ਦਾਂਗੇ। ਅੱਜ ਮੇਰੇ ਖਿਆਲ ਜਾਖੜ ਸਾਹਿਬ ਨੇ ਆਉਣਾ। ਕੇਂਦਰ ਵਾਸਤੇ 200, 500, 1000 ਕਰੋੜ ਕਿੱਡੀ ਕੁ ਵੱਡੀ ਚੀਜ਼ ਹੈ ਯਾਰ। ਸਾਨੂੰ ਤਿਲ ਫੁੱਲ ਇਕੱਠਾ ਹੀ ਨਾ ਕਰਨਾ ਪਵੇ, ਸਾਨੂੰ ਸਾਡੇ ਉੱਤੇ ਸਿਆਸੀ ਰੋਟੀਆਂ ਸੇਕਣ ਦੀ ਲੋੜ ਨਾ ਪਵੇ। ਅੱਜ ਤੁਸੀਂ ਆਉਣਾ, ਕੋਈ ਨਾ ਕੋਈ ਐਲਾਨ ਕਰਕੇ ਜਾਓ ਨਾ ਵੀ ਕੱਲੀ ਕੱਲੀ, ਸੀਐਮ ਸਾਹਿਬ ਵੀ ਕਹਿੰਦੇ ਸੀਗੇ ਵੀ ਕੱਲੀ ਕੱਲੀ ਮੁਰਗੀ ਮਰੀ ਦਾ ਵੀ ਨੁਕਸਾਨ ਦੇਵਾਂਗੇ, ਕੱਲੀ ਕੱਲੀ ਮਤਲਬ ਡੰਗਰ ਮਰੂਗਾ ਤੇ ਗਾਈ ਬੱਕਰੀ ਮਰੂਗੀ ਉਹਦਾ ਵੀ ਦੇਵਾਂਗੇ। ਇਹ ਗੱਲਾਂ ਕਿਤਾਬੀ ਤੇ ਭਾਸ਼ਣਾਂ 'ਚ ਸੋਹਣੀਆਂ ਲੱਗਦੀਆਂ ਨੇ। ਅੱਜ ਲੋੜ ਪੈ ਗਈ ਹੈ ਯਾਰ, ਤੁਸੀਂ ਮੁਰਗੀਆਂ ਦਾ ਨੁਕਸਾਨ ਨਾ ਦਿਓ ਯਾਰ, ਕਮ ਸੇ ਕਮ ਡੰਗਰਾਂ ਦਾ ਨੁਕਸਾਨ ਤੇ ਦਿਓ ਨਾ, ਜਿਨ੍ਹਾਂ ਲੋਕਾਂ ਦੇ ਮਤਲਬ ਖਰਾਬ ਹੋ ਗਏ ਨੇ, ਜਿਨ੍ਹਾਂ ਦੇ ਬਿਮਾਰ ਹੋ ਗਏ ਨੇ। ਉਹਦੇ ਉੱਤੇ ਅੱਜ ਸਾਰਿਆਂ ਨੂੰ ਰਲ ਮਿਲ ਕੇ ਲੜਨ ਦੀ ਲੋੜ ਹੈ। ਸੋ ਅੱਜ ਅਸੀਂ ਪੱਕਾ ਕੈਂਪ ਇੱਥੇ ਹੀ ਰਵਾਂਗੇ, ਇੱਥੇ ਹੀ ਸਾਡੀ ਟੀਮ ਹੈ ਤੇ ਪਿੰਡ ਚੋਂ ਨੌਜਵਾਨ ਸਾਡੇ ਨਾਲ ਲੱਗ ਜਾਣਗੇ ਤੇ ਅੱਜ ਤੋਂ ਹੀ ਇਹ ਪ੍ਰਬੰਧ ਅਸੀਂ ਜਿਹੜਾ ਉਹ ਕਰਨ ਲੱਗੇ।
ਬਿਲਕੁਲ ਜੀ, ਇਹ ਸਨ Mandeep Singh Manna, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਕੋਸਦੇ ਹੋਏ ਜ਼ਰੂਰ ਨਜ਼ਰ ਆਏ ਨੇ, ਕਿਉਂਕਿ ਇਹ ਹੜ੍ਹਾਂ ਦੀ ਮਾਰ ਜਿਹੜੀ ਆ ਬਹੁਤ ਵੱਡੀ ਆ, ਪਰ ਜਿਹੜੇ ਉਪਰਾਲੇ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾ ਰਹੇ ਨੇ ਬਹੁਤ ਛੋਟੇ ਨੇ, ਕਿਉਂਕਿ ਸੈਂਕੜੇ ਪਿੰਡ ਜਿਹੜੇ ਨੇ ਇਹਨਾਂ ਹੜ੍ਹਾਂ ਦੀ ਮਾਰ ਦੇ ਹੇਠ ਨੇ, ਪਰ ਇਸ ਵਕਤ ਕਾਰਵਾਈ ਜਿਹੜੀ ਆ ਉਹ ਨਾ ਦੇ ਮਾਤਰ ਜਿਹੜੀ ਹੋ ਰਹੀ, ਜਿਸ ਨੂੰ ਲੈ ਕੇ ਜਿਹੜੇ ਨੇ ਉਹ ਪਿੰਡ ਵਾਲੇ ਤੇ ਹੋਰ ਜਿਹੜੇ ਲੋਕ ਨੇ ਉਹ ਕਾਫੀ ਨਿਰਾਸ਼ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ, ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।